ਮੈਂ ਸਹੀ ਗੱਲ ਦੱਸਾਂ, ਪੰਜਾਬ ਦੇ ਟਰੈਵਲ ਨੂੰ ਪ੍ਰਮੋਟ ਨਹੀਂ ਕੀਤਾ ਗਿਆ, ਚੀਜ਼ਾਂ ਬਹੁਤ ਹੈ।
ਅੱਛਾ ਵੀਰੇ, ਤੁਸੀਂ ਕਾਫੀ ਸਾਰੀਆਂ ਕੰਟਰੀਜ਼ ਘੁੰਮ ਚੁੱਕੇ ਹੋ।
ਹਾਂਜੀ।
ਤਕਰੀਬਨ ਤਕਰੀਬਨ ਪੰਜਾਹ ਸੱਠ ਪਰਸੈਂਟ ਦੁਨੀਆ ਘੁੰਮ ਚੁੱਕੇ ਨੇ।
ਇੱਕ ਦੇਸ਼ ਨਹੀਂ, ਬਹੁਤ ਸਾਰੇ ਦੇਸ਼।
ਸੌ ਡੇਢ ਸੌ ਤੋਂ ਤੋਂ ਵੱਧ ਦੁਨੀਆ 'ਚ ਦੇਸ਼ ਹੀ ਘੁੰਮ ਚੁੱਕੇ ਨੇ।
आपने इतनी कंट्रीज घूमे हो आप, सत्तर से ज़्यादा।
ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਨਾ patiala ਦੇ ਨੇੜੇ ਖੜੇ ਆ ਤੇ ਇੱਧਰ ਆ ਕੇ ਦੇਖੋ ਵੀ ਸ਼ਾਹੀ ਕੁਟੀਆ। ਪਹਿਲਾਂ ਤਾਂ ਦੇਖੋ ਜਿਹੜੇ ਆਹ ਉਹ ਆਹ ਲੱਗੇ ਆ ਨਾ ਜਿਹੜੇ ਬਟਨ, ਬੜੇ ਸ਼ਾਨਦਾਰ ਹੈ, ਕਿਤੇ ਬਚਪਨ 'ਚ ਪਹਿਲਾਂ ਕਿਤੇ ਦੇਖੇ ਸੀਗੇ। ਰੂਮ ਦੇਖੋ ਤੁਸੀਂ, ਬਿਲਕੁਲ ਟਾਹਲੀ ਦਾ ਬੈੱਡ, ਬੜਾ ਹੀ ਸ਼ਾਨਦਾਰ। ਤੇ ਇੱਧਰ ਆ ਕੇ ਦੇਖੋ ਜਿਹੜੀ ਸਭ ਤੋਂ ਖਾਸ ਚੀਜ਼ ਮੈਨੂੰ ਲੱਗੀ ਵੀ ਇੱਥੇ ਇੱਕ ਵਾਸ਼ਰੂਮ ਬਣਿਆ ਹੈ ਤੇ ਅੰਦਰ ਆ ਕੇ ਨਜ਼ਾਰਾ ਦੇਖੋ, ਬਿਲਕੁਲ ਓਪਨ ਵਾਸ਼ਰੂਮ ਇਹ ਬਣਿਆ ਹੋਇਆ, ਪਰ ਚੀਜ਼ਾਂ ਸਾਰੀਆਂ ਨੇ, ਟੂਟੀਆਂ ਨੇ, ਗਰਮ ਠੰਡਾ ਪਾਣੀ ਸਾਰਾ ਕੁਝ, ਸ਼ਾਵਰ ਲੱਗਿਆ ਹੋਇਆ, ਸਾਰਾ ਕੁਝ ਹੈ, ਵਾਸ਼ ਬੇਸਿਨ ਹੈ, ਪਰ ਮਾਹੌਲ ਦੇਖੋ ਕਿੰਨਾ ਵਧੀਆ, ਬਹੁਤ ਹੀ ਸ਼ਾਨਦਾਰ ਇਹ ਪੂਰੀ ਦੀ ਪੂਰੀ ਜਗ੍ਹਾ ਹੈ। ਇਹਦੇ ਲਈ ਤਾਂ ਖੈਰ ਕਿਸੇ ਵੱਡੀ ਵੀਡੀਓ ਬਣਾਉਣੀ ਪਊਗੀ ਜੇ ਸਾਰੇ ਦਾ ਸਾਰਾ ਦੇਖਣਾ, ਪਰ ਇਦਾਂ ਦੇ ਹੀ ਬਹੁਤ ਖਾਸ-ਖਾਸ ਇੱਥੇ ਜਿਹੜੀਆਂ ਚੀਜ਼ਾਂ ਨੇ ਬਣਾਈਆਂ ਗਈਆਂ। ਅੱਛਾ, ਆਹ ਵੀ ਸਾਰਾ ਉਹਦਾ ਹੈ ਹਨਾ, ਕਾਨਿਆਂ ਦਾ ਨਿੱਘਾ ਰਹਿੰਦਾ ਹੋਊਗਾ ਉਹ ਵੀ। ਐਸੀਆਂ ਚੀਜ਼ਾਂ ਤਕਰੀਬਨ ਹਰੇਕ ਦੇਸ਼ ਦੇ ਲੋਕ ਹੀ ਚਾਹੁੰਦੇ ਆ ਵੀ ਅਸੀਂ ਆਪਦਾ ਜਿਹੜਾ ਪਿਛੋਕੜ ਆ ਜਿਹੜਾ ਪੁਰਾਣਾ ਉਹ ਬਚਾ ਕੇ ਰੱਖੀਏ ਹਨਾ। ਜਿਹੜੇ ਰੂਮ ਜਿਵੇਂ ਬਣਾਇਆ ਮਹਾਰਾਜਾ ਰਣਜੀਤ ਸਿੰਘ ਰੂਮ, ਮਹਾਰਾਣੀ ਜਿੰਦ ਕੌਰ ਰੂਮ ਬਣਾਇਆ ਜਿਹੜਾ ਹਨਾ, ਬਾਕੀ ਹੋਰ ਜਿਹੜੇ ਪੁਰਾਣੇ ਪਿਛੋਕੜ ਨੂੰ ਦਰਸਾਉਂਦੇ ਆ। ਖਾਸ ਕਰ ਜਿਹੜੀਆਂ ਮੈਨੂੰ ਚੀਜ਼ਾਂ ਲੱਗੀਆਂ ਵਧੀਆ, ਪੁਰਾਣੇ ਟੀਵੀ, ਪੁਰਾਣੇ ਰੇਡੀਏ ਤੇ ਆਪਣਾ ਪੁਰਾਣੇ ਜਿਹੜੇ ਪਿੱਤਲ ਦੇ ਗਲਾਸ, ਪਿੱਤਲ ਦੇ ਭਾਂਡੇ, ਕਾਂਸੀ ਦੇ ਹਨਾ, ਜਿਹੜੇ ਸਾਰੇ ਤੁਸੀਂ ਇੱਥੇ ਰੱਖੇ ਹੋਏ ਨੇ, ਬਹੁਤ ਵਧੀਆ ਸਿਸਟਮ ਲੱਗਿਆ। ਤੇ ਹੋਰ ਜਿਵੇਂ ਢਾਈ ਸੌ ਸਾਲ ਪੁਰਾਣਾ ਖੂਹ, ਆਹ ਚੀਜ਼ਾਂ ਬਿਲਕੁਲ ਗੋਹੇ mitti ਨਾਲ ਹੀ ਜਿਵੇਂ ਪੁਰਾਣੇ ਆਪਣੇ ਬੀਬੀਆਂ ਕਰਦੀਆਂ ਸੀ ਉਹ ਚੀਜ਼ ਬਣਾਈ ਹੋਈ ਹੈ। ਇੱਕ ਸ਼ੌਂਕ ਨਾਲ ਕੀਤਾ ਗਿਆ ਕੰਮ ਹੈ। ਕਈ ਵਾਰ ਇੱਦਾਂ ਹੁੰਦਾ ਵੀ ਇੱਕ ਊਂ ਬਿਜ਼ਨਸ ਪੱਖੋਂ ਕੀਤੇ ਗਏ ਕੰਮ ਹੁੰਦੇ ਨੇ, ਪਰ ਇਹ ਬਿਲਕੁਲ ਐ ਸ਼ੌਂਕ ਨਾਲ ਕੀਤਾ ਹੋਇਆ, ਬਹੁਤ ਵਧੀਆ ਚੀਜ਼ ਲੱਗੀ, ਬਹੁਤ ਸ਼ਾਨਦਾਰ।